ਤਾਂ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ, ਫੁ'ਕ'ਰੀ ਮਾਰ ਰਿਹਾ ਸੀ ਵਰਨਾ ਗੱਡੀ ਵਾਲਾ, ਗੱਡੀ 'ਚ ਬੈਠ ਕੇ ਸਟੰਟ ਮਾਰ ਰਿਹਾ ਸੀ। ਤਾਂ ਜਿਸ ਤੋਂ ਬਾਅਦ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਗਈ। ਤਾਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨੌਜਵਾਨ ਦੇ ਵੱਲੋਂ ਗੱਡੀ 'ਚ ਬੈਠ ਕੇ ਸਟੰਟ ਕੱਢੇ ਜਾ ਰਹੇ ਨੇ, ਫੁ'ਕ'ਰੀ ਮਾਰੀ ਜਾ ਰਹੀ ਹੈ। ਤਾਂ ਉੱਥੇ ਹੀ ਨੌਜਵਾਨ ਦੇ ਵੱਲੋਂ ਗਾਣਾ ਵੀ ਲਗਾਇਆ ਗਿਆ ਸੀ ਕਿ ਕੱਲੀ ਕੱਲੀ ਗੋਲੀ ਤੇ ਵੈਰੀ ਦਾ ਨਾਂ ਲਿਖਿਆ। ਤਾਂ ਜਦ ਇਹ ਫੁ'ਕ'ਰੀਬਾਜੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਗਈ ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ, ਟਰੈਪ ਲਗਾ ਕੇ ਇਸ ਨੂੰ ਕਾਬੂ ਕਰ ਲਿਆ ਗਿਆ। ਤਾਂ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਸਵੀਰਾਂ ਵੇਖ ਸਕਦੇ ਹੋ। ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਨੌਜਵਾਨਾਂ ਦੀ ਗੱਡੀ ਨੂੰ ਬੰਦ ਕਰ ਲਿਆ ਗਿਆ। ਤਾਂ ਪਹਿਲਾਂ ਜਿਹੜੇ ਗੱਡੀ 'ਚ ਬੈਠ ਕੇ ਫੁ'ਕ'ਰੀ ਮਾਰ ਰਹੇ ਸੀ, ਸਟੰਟ ਮਾਰ ਰਹੇ ਸੀ, ਤਾਂ ਹੁਣ ਪੁਲਿਸ ਦੇ ਅੱਗੇ ਹੱਥ ਜੋੜਦੇ ਹੋਏ ਮਾਫੀਆਂ ਮੰਗਦੇ ਹੋਏ ਨਜ਼ਰ ਆਏ। ਤਾਂ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਹਨਾਂ ਦਾ ਮੋਟਾ ਚਲਾਨ ਕੱਟਿਆ ਗਿਆ। ਤਾਂ ਨਾਲ ਦੇ ਨਾਲ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੀਡੀਓ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਵੱਲੋਂ ਗੱਡੀ 'ਚ ਬੈਠ ਕੇ ਸਟੰਟਬਾਜ਼ੀ ਕੀਤੀ ਜਾ ਰਹੀ ਸੀ, ਸਟੰਟ ਮਾਰੇ ਜਾ ਰਹੇ ਸੀ। ਤਾਂ ਦੱਸ ਦਈਏ ਇਸ ਦੇ ਨਾਲ ਕੋਈ ਵੱਡਾ ਹਾਦਸਾ ਹੋ ਸਕਦਾ ਸੀ, ਕੋਈ ਵੱਡੀ ਘਟਨਾ ਵਾਪਰ ਸਕਦੀ ਸੀ। ਤਾਂ ਜਦ ਇਹਨਾਂ ਨੌਜਵਾਨਾਂ ਦੇ ਵੱਲੋਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਗਈ ਤਾਂ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਔਰ ਟਰੈਪ ਲਗਾ ਕੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਤਾਂ ਹੁਣ ਪੁਲਿਸ ਦੇ ਵੱਲੋਂ ਇਹਨਾਂ ਦਾ ਮੋਟਾ ਚਲਾਨ ਕੱਟਿਆ ਗਿਆ, ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਕਿ ਜੇਕਰ ਅਜਿਹਾ ਕੰਮ ਦੁਬਾਰਾ ਕੀਤਾ ਤਾਂ ਇਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਤਾਂ ਦੱਸ ਦਈਏ ਕਿ ਖਬਰ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਏਰੀਆ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਸਟੰਟਬਾਜ਼ੀ ਕੀਤੀ ਜਾਂਦੀ ਸੀ, ਗੱਡੀ ਤੇ ਬੈਠ ਕੇ ਫੁ'ਕ'ਰੀਬਾਜ਼ੀ ਕੀਤੀ ਜਾਂਦੀ ਸੀ। ਤਾਂ ਵੇਖ ਸਕਦੇ ਹੋ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਵੱਲੋਂ, ਨੌਜਵਾਨਾਂ ਦੇ ਵੱਲੋਂ ਜਦੋਂ ਸਟੰਟਬਾਜ਼ੀ ਦੀ ਵੀਡੀਓ ਪਾਈ ਗਈ, ਜਿਸ ਤੋਂ ਬਾਅਦ ਜਦ ਪੁਲਿਸ ਨੇ ਵੇਖੀ ਤਾਂ ਪੁਲਿਸ ਨੇ ਇਹਨਾਂ ਦੇ ਉੱਤੇ ਇੱਕ ਕਾਰਵਾਈ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਇਹਨਾਂ ਦਾ ਇੱਕ ਮੋਟਾ ਚਲਾਨ ਕੱਟਿਆ ਗਿਆ। ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਇੱਕ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਕਾਰ ਸਵਾਰਾਂ ਵੱਲੋਂ ਰਣਜੀਤ ਐਵੀਨਿਊ ਇਲਾਕੇ ਦੇ ਵਿੱਚ ਸਟੰਟਬਾਜ਼ੀ ਕੀਤੀ ਜਾ ਰਹੀ ਸੀ। ਉਹ ਮਾਨਯੋਗ ਸੀਪੀ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ IPS ਜੀ ਦੀਆਂ ਹਦਾਇਤਾਂ ਅਨੁਸਾਰ ਜ਼ੋਨ ਨੰਬਰ 6 ਦੇ ਇੰਚਾਰਜ ਸਬ ਇੰਸਪੈਕਟਰ ਮੰਗਲ ਸਿੰਘ ਜੀ ਨੇ ਉਹ ਕਾਰ ਨੂੰ ਉਹਦੇ ਮਾਲਕਾਂ ਦਾ ਐਡਰੈਸ ਟਰੇਸ ਕਰਕੇ ਇੱਥੇ ਅੰਮ੍ਰਿਤਸਰ ਬੁਲਾਇਆ, ਜਿਸ 'ਤੇ ਕਾਨੂੰਨ ਅਨੁਸਾਰ ਜੋ ਵੀ ਬਣਦੀ ਕਾਰਵਾਈ ਆ ਇਹਦੀ ਕੀਤੀ ਗਈ ਆ। ਇਹਨਾਂ ਦਾ ਚਲਾਨ ਕੱਟਿਆ ਗਿਆ ਸਟੰਟਬਾਜ਼ੀ ਕਰਦਿਆਂ ਦਾ। ਨਾਲ ਹੀ ਇਹਨਾਂ ਨੂੰ ਹਦਾਇਤ ਕੀਤੀ ਗਈ ਆ ਕਿ ਇਹੋ ਜਿਹੇ ਕੰਮ ਨਾ ਕਰਨ, ਕਿਉਂਕਿ ਇਹਨਾਂ ਆਪਣੀ ਜਾਨ ਵੀ ਖਤਰੇ 'ਚ ਪਾਉਂਦੇ ਨੇ, ਇਸ ਦੇ ਨਾਲ ਨਾਲ ਇਹ ਦੂਜਿਆਂ ਦੀ ਜਾਨ ਲਈ ਵੀ ਖਤਰਾ ਬਣਦੇ ਨੇ। ਅੱਜ
ਸਰ, ਕਿੰਨੇ ਤੇ ਚਲਾਨ ਕੱਟਿਆ ਗਿਆ,
ਚਲਾਨ ਇਹਨਾਂ ਦਾ ਸਟੰਟਬਾਜ਼ੀ ਦਾ ਕੱਟਿਆ ਗਿਆ ਜੀ, 2000 ਰੁਪਈਆ ਰਕਮ ਜੀ
ਕਿੰਨੀ ਰਕਮ?
ਸਰ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਹੈ ਜਿਹੜਾ ਇਸ ਤਰ੍ਹਾਂ ਦੇ?
ਜੁਰਮਾਨਾ। ਹੋਰ ਮੈਸੇਜ ਲੋਕਾਂ ਨੂੰ ਇਹੀ ਆ ਕਿ ਸਟੰਟਬਾਜ਼ੀ ਨਾ ਕਰਨ ਕਾਰਾਂ 'ਤੇ। ਪਿੱਛੇ ਜੇ ਵੀ ਇੱਕ ਸਵਿਫਟ ਥਾਰ ਗੱਡੀ ਜਿਹੜੀ ਸੀ ਉਹਦਾ ਵੀਡੀਓ ਵਾਇਰਲ ਹੋਇਆ ਸੀ, ਰਣਜੀਤ ਐਵੀਨਿਊ ਇਲਾਕੇ ਦੇ ਵਿੱਚ ਸੀ, ਉਹਦਾ ਵੀ ਉਹਨੂੰ ਟਰੇਸ ਕੀਤਾ ਗਿਆ ਸੀ ਅਤੇ ਬਕਾਇਦਾ ਚਲਾਨ ਕੱਟਿਆ ਗਿਆ ਸੀ। ਹੁਣ ਇਸ ਗੱਡੀ ਨੂੰ ਅੱਜ ਟਰੇਸ ਕੀਤਾ। ਜ਼ੋਨ ਨੰਬਰ 6 ਟ੍ਰੈਫਿਕ ਦੇ ਇੰਚਾਰਜ ਸਬ ਇੰਸਪੈਕਟਰ ਮੰਗਲ ਸਿੰਘ ਜੀ ਨੇ ਬੜੇ ਯਤਨਾਂ ਨਾਲ ਸਵੇਰ ਦੇ ਲੱਗੇ ਸੀਗੇ। ਸੀਪੀ ਸਾਹਿਬ ਜੀ ਦਾ ਹੁਕਮ ਸੀ, ਉਹਦੇ ਅਨੁਸਾਰ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਸ ਗੱਡੀ ਦਾ ਮਾਲਕ ਆਏ ਨੇ, ਜਿਨ੍ਹਾਂ ਨੇ ਖੁਦ ਗਲਤੀ ਨੂੰ ਸਵੀਕਾਰ ਕੀਤਾ। ਨਾਲ ਹੀ ਉਹਨਾਂ ਕਿਹਾ ਵੀ ਅੱਗੇ ਤੋਂ ਅਸੀਂ ਅਜਿਹੀ ਕੋਈ ਹਰਕਤ ਨਹੀਂ ਕਰਾਂਗੇ।
ਗੱਡੀ ਦਾ।
ਸ਼ਹਿਰ ਵਾਸੀਆਂ ਨੂੰ ਕੀ
ਸ਼ਹਿਰ ਵਾਸੀਆਂ ਨੂੰ ਅਸੀਂ ਕਵਾਂਗੇ ਕਿ ਸਾਨੂੰ
ਮੁਲਾਜ਼ਮ ਜਦੋਂ ਵੀ ਕੋਈ ਗੱਡੀ ਜਾਂ ਬਾਈਕ ਨੂੰ ਰੋਕਣ ਦੀ ਕੋਸ਼ਿਸ਼ ਕਰਦੇ, ਉਹ ਭਜਾਉਂਦੇ ਹੋਏ ਦਿਖਾਈ ਦਿੰਦੇ ਆ।
ਸ਼ਹਿਰ ਵਾਸੀਆਂ ਨੂੰ ਤੇ ਜਿੰਨੇ ਵੀ ਵਾਹਨ ਚਲਾਉਣ ਵਾਲੇ ਨੇ, ਚਾਹੇ ਉਹ ਟੂ ਵੀਲਰ ਆ, ਫੋਰ ਵੀਲਰ ਆ, ਕਾਰਾਂ ਵਾਲੇ ਆ, ਸਾਰਿਆਂ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਜਦੋਂ ਵੀ ਉਹਨਾਂ ਨੂੰ ਕੋਈ ਟ੍ਰੈਫਿਕ ਦੇ ਮੁਲਾਜ਼ਮ ਕਿਸੇ ਨਾਕੇ ਦੇ ਜਾਂ ਕਿਸੇ ਚੌਂਕ 'ਚ ਰੋਕਦੇ ਆ ਤੇ ਉੱਥੇ ਬਕਾਇਦਾ ਰੁਕਣ, ਉੱਥੋਂ ਭਜਾ ਕੇ ਨਾ ਲੈ ਕੇ ਜਾਣ, ਕਿਉਂਕਿ ਇਸ ਤਰ੍ਹਾਂ ਸ਼ੱਕ ਪੈਦਾ ਹੁੰਦਾ, ਪਤਾ ਲੱਗਦਾ ਕਿ ਇਹ ਬੰਦਾ ਕਾਨੂੰਨ ਦੀ ਉਲੰਘਣਾ ਕਰ ਰਿਹਾ, ਇਹਦੇ ਕੋਲ ਜਾਂ ਤਾਂ ਕਾਗਜ਼ਾਤ ਨਹੀਂ ਹਨ ਟ੍ਰੈਫਿਕ ਦੇ, ਡਰਾਈਵਿੰਗ ਲਾਇਸੈਂਸ ਨਹੀਂ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਸ਼ਹਿਰ ਵਾਸੀਆਂ ਨੂੰ ਕਿ ਪੁਲਿਸ ਨੂੰ ਸਹਿਯੋਗ ਕਰਨ ਤਾਂ ਕਿ ਟ੍ਰੈਫਿਕ ਨੂੰ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਗੁਰੂ ਰਾਮਦਾਸ ਜੀ ਦੀ ਨਗਰੀ ਵਿੱਚ ਵਧੀਆ ਢੰਗ ਨਾਲ ਸੁਚਾਰੂ ਰੂਪ 'ਚ ਰੈਗੂਲੇਟ ਕੀਤਾ ਜਾ ਸਕੇ, ਕਿਸੇ ਲੋਕਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਸਮੱਸਿਆ ਜਿਹੜੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਸਮਝਦੇ ਨੇ ਜਿਹੜਾ ਕੋਈ ਭਜਾਉਂਦਾ, ਕੋਈ ਅੱਗੇ ਐਕਸੀਡੈਂਟ ਵੀ ਹੋ ਸਕਦਾ ਜੀ, ਕਿਸੇ ਨੂੰ ਨੁਕਸਾਨ ਵੀ ਹੋ ਸਕਦਾ।
ਇਹ ਜਿਹੜੇ ਜਦੋਂ ਭਜਾ ਕੇ ਲੈ ਜਾਂਦੇ ਨੇ ਤੇ ਇਹ ਇੱਕਦਮ ਬੰਦੇ ਨੂੰ ਕਾਹਲੀ ਦੇ ਵਿੱਚ ਅੱਗੋਂ ਕੋਈ ਪਤਾ ਨਹੀਂ ਲੱਗਦਾ ਵੀ ਕੋਈ ਆਉਣਾ ਆ ਰਿਹਾ ਜਾਂ ਜਾ ਰਿਹਾ, ਰੋਂਗ ਸਾਈਡ ਵੀ ਲੈ ਜਾਂਦੇ ਨੇ। ਕਈ ਇਸ ਤਰ੍ਹਾਂ ਐਕਸੀਡੈਂਟ ਹੋ ਵੀ ਜਾਂਦੇ ਨੇ। ਇਸ ਕਰਕੇ ਇਹਨਾਂ ਨੂੰ ਬੇਨਤੀ ਕਰਦੇ ਆ, ਤਾਂ ਹੀ ਇਹਨਾਂ ਨੂੰ ਬੁਲਾ ਕੇ ਚਲਾਨ ਇਹਨਾਂ ਦਾ ਕੱਟਿਆ ਗਿਆ, ਟਰੇਸ ਕੀਤਾ ਗਿਆ।
ਸੋਸ਼ਲ ਮੀਡੀਆ ਤੇ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ, ਥਾਰ ਗੱਡੀ ਦੇ ਸਟੰਟ ਕਰ ਰਹੇ, ਉਸ ਤੇ ਵੀ ਕਾਰਵਾਈ ਹੋਈ?
ਹਾਂਜੀ, ਉਹ 'ਤੇ ਪਹਿਲਾਂ ਹੀ ਕਾਰਵਾਈ ਹੋ ਚੁੱਕੀ ਆ। ਥਾਰ ਗੱਡੀ ਦੀ ਜਿਹੜੀ ਆ ਉਹਦੀ ਪਹਿਲਾਂ ਹੀ ਕਾਰਵਾਈ ਹੋ ਚੁੱਕੀ ਆ, ਉਹਨਾਂ ਨੂੰ ਵੀ ਟਰੇਸ ਕੀਤਾ ਗਿਆ ਸੀ ਤੇ ਉਹਨਾਂ ਦੇ ਵੀ ਚਲਾਨ ਕੀਤਾ ਗਿਆ ਸਟੰਟਬਾਜ਼ੀ ਦਾ।